ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਜੀ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਜੀ। ਇਹ ਆਪਣਾ ਝੋਨਾ ਜੀ PR 126 ਜੀ, PR 126 ਝੋਨਾ ਹੈ ਜੀ, ਦੇਖ ਸਕਦੇ ਹੋ। ਇਹਨੂੰ ਲਾਏ ਨੂੰ ਹੋ ਗਏ ਜੀ 10 ਕੁ ਦਿਨ, 10 ਕੁ ਦਿਨ ਹੋ ਗਏ ਜੀ। ਇਹ ਆਪਾਂ 6-7 ਦਿਨਾਂ ਤੋਂ ਪਹਿਲੀ ਯੂਰੀਆ ਸਿੱਟਤੀ ਸੀਗੀ ਜੀ ਇਹ 'ਚ। ਤੇ ਹੁਣ ਆਪਾਂ ਤੁਹਾਡੀ ਰਾਏ ਲੈ ਰਹੇ ਹਾਂ ਜੀ। ਇੱਥੇ ਝੋਨਾ ਆਪਣਾ ਜੀ ਡੁੱਬ ਗਿਆ ਸੀ। ਪਹਿਲਾਂ ਆਪਾਂ ਪੀਲੀ ਊਸ਼ਾ ਲਾਈ ਸੀ ਜੀ, ਝੋਨਾ ਗਿਆ ਸੀ ਡੁੱਬ, ਡੁੱਬ ਕੇ ਝੋਨਾ ਮਰ ਗਿਆ ਸੀਗਾ ਜੀ। ਆਹ ਵਿੱਚ ਲਾ ਲਓ ਉਹ ਝੋਨਾ ਗਾ, ਤੁਸੀਂ ਆਖੋਗੇ ਆਹ ਵਿੱਚ ਕੀ ਆ ਬੂਝੇ ਜੇ। ਇਹ ਲਾ ਲਓ ਜੀ ਰੂਟਾਵੀਟਰ ਨਾਲ ਕੱਦੂ ਕਰਿਆ ਸੀ, ਇਹ ਉਹ ਝੋਨਾ ਹੈ ਜੀ। ਲਾ ਲਓ ਉਹ ਬੂਝੇ ਉੱਠ ਖੜੇ ਜੀ ਵਿੱਚ ਪੁਰਾਣੇ ਲਾ ਲਓ। ਤੇ ਇੱਕ ਤਾਂ ਆਪਾਂ ਰਾਏ ਲੈ ਰਹੇ ਹਾਂ ਜੀ, ਇਹ ਬੂਝੇ ਲਾ ਲਓ ਵੀ PR 126 ਚ ਜੀ ਲੋਟ ਨਹੀਂ ਆਉਣੇ, ਵੀ ਇਹ ਨਿਸਰਨੇ ਨਹੀਂ, ਜਾਂ ਲਾ ਲਓ ਵੀ ਉਹ ਨਾ ਰਹਿਣ, ਵੀ ਇੱਕ ਤਾਂ ਇਹ ਰਾਏ ਦਿਓ ਜੀ ਵੀ ਇਹ ਕੱਢਣੇ ਪੈਣਗੇ ਜੀ ਬੂਝੇ ਲਾ ਲਓ, ਵੀ ਆਪਾਂ ਨੂੰ ਵੱਢਣੇ ਪੈਣਗੇ ਜੀ। ਇੱਕ ਆਪਾਂ ਤੁਹਾਡੀ ਇਹ ਰਾਏ ਲੈ ਰਹੇ ਹਾਂ ਜੀ ਵੀ ਇੱਥੇ ਆਪਾਂ ਜੀ ਫਟਾਰੇ ਖਾਤਰ ਹੁਣ ਦੂਜੀ ਰੇਹ 'ਚ ਕੀ ਪਾਈਏ ਜੀ, ਵੀ ਅੱਡੋ ਅੱਡੀ ਆਪਣਾ ਤਜਰਬਾ ਹੁੰਦਾ ਜੀ, ਲਾ ਲਓ ਵੀ ਫਟਾਰੇ ਖਾਤਰ ਵੀ ਕੀ ਪਾਈਏ, ਕਿਹੜਾ ਉਹ ਪਾਈਏ ਜੀ। ਉਹ ਇੱਕ ਤਾਂ ਜੀ ਤੁਸੀਂ ਦੱਸਣਾ ਕਮੈਂਟਾਂ 'ਚ ਜ਼ਰੂਰ ਜੀ ਵੀ ਕਿਹੜਾ ਕੁਛ ਪਾਈਏ ਇਹ 'ਚ ਦੂਜੀ ਰੇਹ 'ਚ। ਇੱਥੇ ਜੀ ਇਹ ਵਾਹਣ ਹੈ ਨਿਮਿਆਨ 'ਚ ਜੀ। ਇੱਥੇ ਲਾ ਲਓ ਪਹਿਲਾਂ ਆਪਣੀ ਜੀ ਕਣਕ ਵੀ ਮਰ ਗਈ ਸੀਗੀ ਜੀ, ਉਦੋਂ ਲਾ ਲਓ ਸੂਏ ਦਾ ਪਾਣੀ ਆ ਗਿਆ ਸੀਗਾ ਜੀ ਆਪਣੇ ਪਿੰਡ Tamkot ਜੀ। ਲਾ ਲਓ ਕਿਹੜਾ ਸੂਆ ਹੈਗਾ ਉਹ ਟੁੱਟ ਗਿਆ ਸੀ, ਟੁੱਟ ਕੇ ਜੀ ਇੱਧਰੋਂ ਸੜਕ ਤੋਂ ਪਾਰ ਆ ਕੇ ਜੀ ਲਾ ਲਓ ਉਹ ਸੜਕ ਹੈ ਕਿੱਥੇ ਆ ਸਪੈਦੇ ਜੇ, ਉੱਥੇ ਪੁਲ ਹੈ ਜੀ, ਪੁਲ ਥੱਲੋਂ ਦੀ ਆ ਕੇ ਪਾਣੀ ਇੱਥੇ ਲਾ ਲਓ ਆਹ ਸਾਰੇ ਉਹ 'ਚ ਖੜ ਗਿਆ ਸੀਗਾ ਜੀ। ਉਦੋਂ ਕਣਕ ਮਰ ਗਈ ਸੀਗੀ ਜੀ। ਫਿਰ ਆਪਾਂ ਕਣਕ ਤੋਂ ਬਾਅਦ ਰਾਏ ਲੈ ਕੇ ਵੀਰਾਂ ਦੀ ਜੀ ਮੱਕੀ ਬੀਜਤੀ ਸੀ। ਫਿਰ ਮੱਕੀ ਤੋਂ ਬਾਅਦ ਜੀ ਲਾ ਲਓ ਆਪਾਂ ਝੋਨਾ ਲਾਤਾ ਜੀ, ਪੀਲੀ ਊਸ਼ਾ ਝੋਨਾ ਲਾ ਲਓ। ਉਦੋਂ ਮੀਂਹ ਪਿਆ ਜੀ ਕਿਹੜਾ ਮਹੀਨਾ ਸਵਾ ਮਹੀਨਾ ਪਹਿਲਾਂ ਜੀ ਲਾ ਲਓ ਪੂਰਾ ਡਬਲ, ਉਹ ਮੀਂਹ ਨੇ ਜੀ ਝੋਨਾ ਵੀ ਮਾਰਤਾ ਇੱਥੇ। ਆਹ ਝੋਨਾ ਜੀ ਸਾਰਾ ਲਾ ਲਓ, ਇਹ ਥੋੜਾ ਜਿਹਾ ਗੇਤਾ ਲੱਗ ਗਿਆ ਜੀ। ਇਹ ਝੋਨਾ ਸਾਰਾ ਝੋਨਾ ਜੀ ਆਹ ਕਿਹੜਾ ਤੁਹਾਨੂੰ ਵੱਡਾ ਦਿਸ ਰਿਹਾ, ਆਪਾਂ ਥੋੜਾ ਜਿਹਾ ਲੇਟ ਹੋ ਗਏ ਜੀ ਉਹਨਾਂ ਤੋਂ ਲਾਉਣ ਤੋਂ। ਇਹ ਝੋਨਾ ਸਾਰਾ ਦੁਬਾਰੇ ਲਾਇਆ ਜੀ, ਇਹ ਝੋਨਾ ਸਾਰਾ ਦੁਬਾਰੇ ਲਾਇਆ ਆਪਾਂ। ਥੋੜਾ ਜਿਹਾ ਐ ਹੋ ਗਏ ਜੀ, ਝੋਨਾ ਵਿੱਚ ਖੜਾ ਸੀਗਾ ਕਾਫੀ, ਵੀ ਇਹਦੇ ਵਿੱਚ ਕੋਈ ਤਾਂ ਆਖੇ ਜੀ ਡੱਕੇ ਲਾ ਦਿਓ, ਵੀ ਇਹੀ ਰੱਖ ਲਓ ਝੋਨਾ, ਕੋਈ ਆਖੇ ਕੁਛ ਜੀ। ਤਾਂ ਕਰਕੇ ਆਪਾਂ ਇਹ ਵੀਰਾਂ ਨੂੰ ਜੀ 10 ਦਿਨ 15 ਦਿਨ ਲੇਟ ਹੋ ਗਏ ਜੀ ਝੋਨਾ ਲਾਉਣ 'ਚ। ਤੇ ਤਾਂ ਕਰਕੇ ਜੀ ਆਪਾਂ ਹੁਣ ਬੇਨਤੀ ਹੈ ਜੀ, ਲਾ ਲਓ ਪਹਿਲਾਂ ਕਣਕ ਵੀ ਖਰਾਬ ਹੋ ਗਈ ਜੀ, ਉਦੋਂ ਮੱਕੀ ਉਹ ਕਰੀ, ਵੀ ਹੁਣ ਆਪਾਂ ਤੁਹਾਡੀ ਰਾਏ ਲੈ ਰਹੇ ਹਾਂ। ਥੋੜਾ ਜਿਹਾ ਪਾਣੀ ਜੀ ਨਰਮ ਹੈ ਇੱਥੇ, ਆਪਾਂ ਸਾਰੇ ਵੀਰਾਂ ਨਾਲ ਇਹੀ ਉਹ ਕਰਦੇ ਹਾਂ। ਇੱਕ ਤਾਂ ਥੋੜਾ ਜਿਹਾ ਪਾਣੀ ਨਰਮ ਹੈ ਜੀ, ਵੀ ਇਹਦੇ ਫਟਾਰੇ ਖਾਤਰ ਆਪਾਂ ਕੀ ਪਾਈਏ, ਇੱਕ ਤਾਂ ਜੀ ਇਹ ਜ਼ਰੂਰ ਦੱਸੋ। ਇੱਕ ਜੀ ਬਸ ਇਹ ਦੱਸਿਓ ਕਿਹੜਾ ਝੋਨਾ ਦਿਸ ਰਿਹਾ ਜੀ, ਇਹ ਝੋਨਾ ਗਾ ਸਾਰਾ ਇਹ ਪਹਿਲਾਂ ਵਾਲਾ ਪੁਰਾਣੇ ਬੂਝੇ, ਵੀ ਇਹ ਕੱਢਣੇ ਪੈਣਗੇ ਕਿ ਕੁਛ ਨਹੀਂ ਹੁੰਦਾ ਜੀ, ਵੀ ਇਹਨਾਂ ਨੂੰ ਛੱਡ ਦਈਏ। ਬਸ ਸਾਰੇ ਵੀਰਾਂ ਦਾ ਬੇਨਤੀ ਹੈ ਜੀ, ਆਪਾਂ ਨੂੰ ਜ਼ਰੂਰ ਦੱਸਿਓ ਵੀ ਫਟਾਰੇ ਖਾਤਰ ਕੀ ਪਾਈਏ ਦੂਜੀ ਰੇਹ 'ਚ। ਇੱਕ ਜੀ ਬਸ ਇਹ ਦੱਸੋ, ਇਹ ਝੋਨਾ ਆਪਾਂ ਕੱਢ ਦਈਏ ਜੀ ਕਿ ਨਾ ਕੱਢੀਏ? ਸਾਰੇ ਵੀਰਾਂ ਦਾ ਧੰਨਵਾਦ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।